ਗੱਡੀ ਦਾ
ਗੱਡੀ ਨੰਬਰ ਵੀ ਲੈ ਲੈ।
ਇਹ ਆਡੀ ਚਲਾਉਣ ਦੀ ਔਕਾਤ ਹੈ?
ਉਹ ਮੈਂ ਲੈ ਲਿਆ ਭਾਈ, ਮੈਂ ਨੋਟ ਕਰ ਲਿਆ, ਨੋਟ ਕਰ ਲਿਆ।
ਭਾਈ, ਦੇਖਿਓ ਉਧਰ।
ਇਹਨਾਂ ਨੂੰ ਬੁਲਵਾ।
ਭਾਈ, ਤੁਸੀਂ ਜਾਓ।
ਭਾਜੀ।
ਤੁਸੀਂ ਜਾਓ।
ਭਾਜੀ।
ਪ੍ਰੋਪਰ ਡਿਟੇਲ ਦੇ ਦਿਓ ਕੀ ਕੀ।
ਭਾਜੀ, ਇਹ ਦੇਖੋ, ਇਹ ਦਾਰੂਬਾਜ਼ ਬੰਦੇ ਨਾ ਇਹਨਾਂ ਨੂੰ ਲੌਸ ਦਾ ਤਰੀਕਾ, ਦਾਰੂ ਪੀ ਕੇ ਇਹਨਾਂ ਨੇ ਗੱਡੀਆਂ ਚਲਾਉਣੀਆਂ, ਲੋਕਾਂ ਦਾ ਨੁਕਸਾਨ ਕਰਨਾ ਹੈ।
ਬੋਲੋ ਭਾਈ, ਕੋਈ ਨਹੀਂ।
ਸ਼ਰਾਬੀ ਬੰਦੇ ਦੇ ਹਾਲ ਠੀਕ ਹੈ। ਇਹਨਾਂ ਨੇ ਇਹ ਆਡੀਆਂ ਚਲਾਉਣੀਆਂ, ਲੋਕਾਂ ਦਾ ਨੁਕਸਾਨ ਕਰਨਾ ਹੈ। ਦਾਰੂ ਪੀ ਪੀ ਕੇ ਗੱਡੀਆਂ
ਇਹ ਗ੍ਰੀਨ ਲਾਈਟ ਚੋਂ ਆ ਰਹੇ ਸੀਗੇ, ਇਹਨੇ ਰੈੱਡ ਲਾਈਟ 'ਚ ਲੈ ਕੇ ਗੱਡੀ ਮਾਰੀ।
ਇਹ ਅਸੀਂ ਮੰਨਦੇ ਹਾਂ ਇਹਦੀ ਗਲਤੀ ਆ।
ਇਹ ਗ੍ਰੀਨ ਲਾਈਟ ਚੋਂ ਆ ਰਹੇ ਸੀਗੇ, ਇਹਨੇ ਰੈੱਡ ਲਾਈਟ 'ਚ ਗੱਡੀ ਲੈ ਕੇ ਮਾਰੀ ਆ।
ਵਾਈਟ ਕਰਨੀ ਮੈਂ ਤੁਹਾਡੀ।
ਇਹ ਦੇਖੋ ਜੀ, ਇਹ ਹਾਲ ਨੇ।
ਆਹ ਦੇਖ ਲਿਆ, ਦੇਖ
ਇਹ ਸਾਡੇ ਵਰਗੇ ਦੀ ਮਿਹਨਤ ਦੀ ਕਮਾਈ।
I card ਆ।
ਸਤਿ ਸ਼੍ਰੀ ਅਕਾਲ, Can Tv Punjabi ਦੇਖਦੇ ਦਰਸ਼ਕਾਂ ਦਾ ਸਵਾਗਤ ਹੈ। ਇਸ ਮੌਕੇ ਤੇ ਇੱਕ ਬਹੁਤ ਵੱਡੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੋ ਗੱਡੀਆਂ ਆਪਸ ਦੇ ਵਿੱਚ ਟਕਰਾਈਆਂ ਨੇ, ਜਿਨ੍ਹਾਂ ਦੇ ਡਰਾਈਵਰ ਵੀ ਆਪਸ ਵਿੱਚ ਭਿੜਦੇ ਹੋਏ ਦਿਖਾਈ ਦੇ ਰਹੇ ਨੇ। ਦੱਸ ਦਈਏ ਕਿ ਲੁਧਿਆਣਾ ਦੇ ਭਾਈ ਬਾਲਾ ਚੌਕ ਦੀ ਘਟਨਾ ਸਾਹਮਣੇ ਆ ਰਹੀ, ਜਿੱਥੇ ਦੋ ਆਡੀਆਂ ਗੱਡੀਆਂ ਆਪਸ ਦੇ ਵਿੱਚ ਟਕਰਾਈਆਂ ਨੇ। ਤਾਂ ਆਲੇ ਦੁਆਲੇ ਜਿਹੜੇ ਲੋਕ ਮੌਜੂਦ ਨੇ, ਉਹ ਦੱਸਿਆ ਜਾ ਰਿਹਾ ਕਿ ਦੋਨਾਂ ਦੀ ਜਿਹੜੀ ਹੈ ਸ਼ਰਾਬ ਪੀਤੀ ਹੋਈ ਸੀ ਤੇ ਲੋਕਾਂ ਦਾ ਨੁਕਸਾਨ ਕਰਨ ਦੇ ਵਿੱਚ ਤੁਲੇ ਹੋਏ ਲੋਕ ਨੇ, ਕਿਉਂਕਿ ਜਿਸ ਹਿਸਾਬ ਨਾਲ ਸ਼ਰਾਬ ਪੀ ਕੇ ਗੱਡੀ ਚਲਾ ਰਹੀ ਹੈ, ਕਿਸੇ ਦਾ ਵੀ ਨੁਕਸਾਨ ਹੋ ਸਕਦਾ ਸੀ। ਆਪਸ ਵਿੱਚ ਟਕਰਾਅ ਹੋ ਗਿਆ, ਇਸ ਕਾਰਨ ਲੋਕਾਂ ਦਾ ਬਚਾਅ ਹੋ ਗਿਆ, ਪਰ ਜੇ ਕਿਤੇ ਗੱਡੀ ਫੁੱਟਪਾਥ ਤੇ ਚੜ੍ਹ ਜਾਂਦੀ ਜਾਂ ਕਿਸੇ ਵਿਅਕਤੀ ਉੱਤੇ ਚੜ੍ਹ ਜਾਂਦੀ ਤਾਂ ਵਿਅਕਤੀ ਦੀ ਮੌਤ ਹੋ ਜਾਂਦੀ ਸੀ। ਪਰ ਜਿਸ ਹਿਸਾਬ ਨਾਲ ਵਿਅਕਤੀ ਗਾਲਾਂ ਕੱਢ ਰਿਹਾ ਹੈ, ਜਿਸ ਹਿਸਾਬ ਨਾਲ ਵਿਅਕਤੀ ਬੋਲ ਰਿਹਾ ਹੈ, ਲੱਗ ਰਿਹਾ ਕਿ ਉਹਨੇ ਕੋਈ ਜਿਹੜੀ ਗਲਤੀ ਨਹੀਂ ਕੀਤੀ। ਉਹ ਦੂਜੇ ਨੂੰ ਕਹਿ ਰਿਹਾ ਕਿ ਇਸ ਦੀ ਗੱਡੀ ਚਲਾਉਣ ਦੀ, ਆਡੀ ਗੱਡੀ ਚਲਾਉਣ ਦੀ ਔਕਾਤ ਨਹੀਂ ਹੈ। ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਸਾਹਮਣੇ ਆ ਰਹੀਆਂ, ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਡਰਾਈਵਰ ਹੈ ਉਸ ਦਾ ਪਾਰਾ ਚੜ੍ਹਿਆ ਹੋਇਆ ਹੈ ਤੇ ਉਹ ਦੂਸਰੇ ਡਰਾਈਵਰ ਨੂੰ ਬੋਲ ਰਿਹਾ ਹੈ ਤੇ ਲਗਾਤਾਰ ਆਲੇ ਦੁਆਲੇ ਦੇ ਲੋਕਾਂ ਦੇ ਦੁਆਰਾ ਵੀ ਕਿਹਾ ਜਾ ਰਿਹਾ ਹੈ ਕਿ ਇਹਨਾਂ ਦੀ ਦਾਰੂ ਪੀਤੀ ਹੋਈ ਹੈ, ਸ਼ਰਾਬ ਦਾ ਸੇਵਨ ਇਹਨਾਂ ਨੇ ਕੀਤਾ ਹੋਇਆ ਹੈ। ਪਰ ਗਨੀਮਤ ਇਹ ਰਹੀ ਹੈ ਕਿ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਪਰ ਦੋਨੇ ਜਿਹੜੀ ਗੱਡੀਆਂ ਨੇ ਉਹ ਆਡੀਆਂ ਦਿਖਾਈ ਦੇ ਰਹੀਆਂ ਨੇ। ਦੋਨੇ ਗੱਡੀਆਂ ਆਪਸ 'ਚ ਟਕਰਾਈਆਂ ਨੇ ਤੇ ਵੱਡਾ ਨੁਕਸਾਨ ਜਿਹੜਾ ਹੈ ਗੱਡੀਆਂ ਦਾ ਹੋ ਗਿਆ।
ਗੱਡੀ ਦਾ
ਗੱਡੀ ਨੰਬਰ ਵੀ ਲੈ ਲੈ।
ਇਹ ਆਡੀ ਚਲਾਉਣ ਦੀ ਔਕਾਤ ਹੈ?
ਉਹ ਮੈਂ ਲੈ ਲਿਆ ਭਾਈ, ਮੈਂ ਨੋਟ ਕਰ ਲਿਆ, ਨੋਟ ਕਰ ਲਿਆ।
ਭਾਈ, ਦੇਖਿਓ ਉਧਰ।
ਇਹਨਾਂ ਨੂੰ ਬੁਲਵਾ।
ਭਾਈ, ਤੁਸੀਂ ਜਾਓ।
ਭਾਜੀ।
ਤੁਸੀਂ ਜਾਓ।
ਭਾਜੀ।
ਪ੍ਰੋਪਰ ਡਿਟੇਲ ਦੇ ਦਿਓ ਕੀ ਕੀ।
ਭਾਜੀ, ਇਹ ਦੇਖੋ, ਇਹ ਦਾਰੂਬਾਜ਼ ਬੰਦੇ ਨਾ ਇਹਨਾਂ ਨੂੰ ਲੌਸ ਦਾ ਤਰੀਕਾ, ਦਾਰੂ ਪੀ ਕੇ ਇਹਨਾਂ ਨੇ ਗੱਡੀਆਂ ਚਲਾਉਣੀਆਂ, ਲੋਕਾਂ ਦਾ ਨੁਕਸਾਨ ਕਰਨਾ ਹੈ।
ਸੁਣਦਾ ਨਹੀਂ ਮੇਰਾ ਵੀਰ, ਸਾਰਿਆਂ ਨੂੰ ਪਤਾ ਨਾ ਗਲਤੀ ਇਹਦੀ ਹੈ। ਤੂੰ ਕਿਉਂ ਹੈਵੀ ਹੋਈ ਜਾਂਦਾ? ਤੇਰੇ ਨਾਲ ਖੜੇ ਦਾ ਤੈਨੂੰ।
ਬੋਲੋ ਭਾਈ, ਕੋਈ ਨਹੀਂ।
ਸ਼ਰਾਬੀ ਬੰਦੇ ਦੇ ਹਾਲ ਠੀਕ ਹੈ। ਇਹਨਾਂ ਨੇ ਇਹ ਆਡੀਆਂ ਚਲਾਉਣੀਆਂ, ਲੋਕਾਂ ਦਾ ਨੁਕਸਾਨ ਕਰਨਾ ਹੈ। ਦਾਰੂ ਪੀ ਪੀ ਕੇ ਗੱਡੀਆਂ
ਇਹ ਗ੍ਰੀਨ ਲਾਈਟ ਚੋਂ ਆ ਰਹੇ ਸੀਗੇ, ਇਹਨੇ ਰੈੱਡ ਲਾਈਟ 'ਚ ਲੈ ਕੇ ਗੱਡੀ ਮਾਰੀ।
ਇਹ ਅਸੀਂ ਮੰਨਦੇ ਹਾਂ ਇਹਦੀ ਗਲਤੀ ਆ।
ਇਹ ਗ੍ਰੀਨ ਲਾਈਟ ਚੋਂ ਆ ਰਹੇ ਸੀਗੇ, ਇਹਨੇ ਰੈੱਡ ਲਾਈਟ 'ਚ ਗੱਡੀ ਲੈ ਕੇ ਮਾਰੀ ਆ।
ਵਾਈਟ ਕਰਨੀ ਮੈਂ ਤੁਹਾਡੀ।
ਇਹ ਦੇਖੋ ਜੀ, ਇਹ ਹਾਲ ਨੇ।
ਹਾਂ, ਦੇਖ ਲਿਆ, ਦੇਖ
ਇਹ ਸਾਡੇ ਵਰਗੇ ਦੀ ਮਿਹਨਤ ਦੀ ਕਮਾਈ।
ਸਤਿ ਸ਼੍ਰੀ ਅਕਾਲ, can Tv Punjabi ਦੇਖਦੇ ਦਰਸ਼ਕਾਂ ਦਾ ਸਵਾਗਤ ਹੈ। ਇਸ ਮੌਕੇ ਦੀ ਇੱਕ ਬਹੁਤ ਵੱਡੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੋ ਗੱਡੀਆਂ ਆਪਸ ਦੇ ਵਿੱਚ ਟਕਰਾਈਆਂ ਨੇ, ਜਿਨ੍ਹਾਂ ਦੇ ਡਰਾਈਵਰ ਵੀ ਆਪਸ ਵਿੱਚ ਭਿੜਦੇ ਹੋਏ ਦਿਖਾਈ ਦੇ ਰਹੇ ਨੇ। ਦੱਸ ਦਈਏ ਕਿ ਲੁਧਿਆਣਾ ਦੇ ਭਾਈ ਬਾਲਾ ਚੌਂਕ ਦੀ ਘਟਨਾ ਸਾਹਮਣੇ ਆ ਰਹੀ, ਜਿੱਥੇ ਦੋ ਆਡੀਆਂ ਗੱਡੀਆਂ ਆਪਸ ਦੇ ਵਿੱਚ ਟਕਰਾਈਆਂ ਨੇ। ਤਾਂ ਆਲੇ ਦੁਆਲੇ ਜਿਹੜੇ ਲੋਕ ਮੌਜੂਦ ਨੇ, ਉਹ ਦੱਸਿਆ ਜਾ ਰਿਹਾ ਕਿ ਦੋਨਾਂ ਦੀ ਜਿਹੜੀ ਹੈ ਸ਼ਰਾਬ ਪੀਤੀ ਹੋਈ ਸੀ ਤੇ ਲੋਕਾਂ ਦਾ ਨੁਕਸਾਨ ਕਰਨ ਦੇ ਵਿੱਚ ਤੁਲੇ ਹੋਏ ਲੋਕ ਨੇ, ਕਿਉਂਕਿ ਜਿਸ ਹਿਸਾਬ ਨਾਲ ਸ਼ਰਾਬ ਪੀ ਕੇ ਗੱਡੀ ਚਲਾ ਰਹੀ ਹੈ, ਕਿਸੇ ਦਾ ਵੀ ਨੁਕਸਾਨ ਹੋ ਸਕਦਾ ਸੀ। ਆਪਸ ਵਿੱਚ ਟਕਰਾਅ ਹੋ ਗਿਆ, ਇਸ ਕਾਰਨ ਲੋਕਾਂ ਦਾ ਬਚਾਅ ਹੋ ਗਿਆ, ਪਰ ਜੇ ਕਿਤੇ ਗੱਡੀ ਫੁੱਟਪਾਥ ਤੇ ਚੜ ਜਾਂਦੀ ਜਾਂ ਕਿਸੇ ਵਿਅਕਤੀ ਉੱਤੇ ਚੜ ਜਾਂਦੀ ਤਾਂ ਵਿਅਕਤੀ ਦੀ ਮੌਤ ਹੋ ਜਾਂਦੀ ਸੀ। ਪਰ ਜਿਸ ਹਿਸਾਬ ਨਾਲ ਵਿਅਕਤੀ ਗਾਲਾਂ ਕੱਢ ਰਿਹਾ ਹੈ, ਜਿਸ ਹਿਸਾਬ ਨਾਲ ਵਿਅਕਤੀ ਬੋਲ ਰਿਹਾ ਹੈ, ਲੱਗ ਰਿਹਾ ਕਿ ਉਹਨੇ ਕੋਈ ਜਿਹੜੀ ਗਲਤੀ ਨਹੀਂ ਕੀਤੀ। ਉਹ ਦੂਜੇ ਨੂੰ ਕਹਿ ਰਿਹਾ ਕਿ ਇਸ ਦੀ ਗੱਡੀ ਚਲਾਉਣ ਦੀ, ਆਡੀ ਗੱਡੀ ਚਲਾਉਣ ਦੀ ਔਕਾਤ ਨਹੀਂ ਹੈ। ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਸਾਹਮਣੇ ਆ ਰਹੀਆਂ, ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਡਰਾਈਵਰ ਹੈ ਉਸ ਦਾ ਪਾਰਾ ਚੜਿਆ ਹੋਇਆ ਹੈ ਤੇ ਉਹ ਦੂਸਰੇ ਡਰਾਈਵਰ ਨੂੰ ਬੋਲ ਰਿਹਾ ਹੈ ਤੇ ਲਗਾਤਾਰ ਆਲੇ ਦੁਆਲੇ ਦੇ ਲੋਕਾਂ ਦੇ ਦੁਆਰਾ ਵੀ ਕਿਹਾ ਜਾ ਰਿਹਾ ਹੈ ਕਿ ਇਹਨਾਂ ਦੀ ਦਾਰੂ ਪੀਤੀ ਹੋਈ ਹੈ, ਸ਼ਰਾਬ ਦਾ ਸੇਵਨ ਇਹਨਾਂ ਨੇ ਕੀਤਾ ਹੋਇਆ ਹੈ। ਪਰ ਗਨੀਮਤ ਇਹ ਰਹੀ ਹੈ ਕਿ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਪਰ ਦੋਨੇ ਜਿਹੜੀ ਗੱਡੀਆਂ ਨੇ ਉਹ ਆਡੀਆਂ ਦਿਖਾਈ ਦੇ ਰਹੀਆਂ ਨੇ। ਦੋਨੇ ਗੱਡੀਆਂ ਆਪਸ 'ਚ ਟਕਰਾਈਆਂ ਨੇ ਤੇ ਵੱਡਾ ਨੁਕਸਾਨ ਜਿਹੜਾ ਹੈ ਗੱਡੀਆਂ ਦਾ ਹੋ ਗਿਆ।